ਅ, ਅੱਜ ਅਸੀਂ ਸਾਰਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੂੰ ਨਾਲ ਲੈ ਕੇ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਜੇਲ੍ਹ ਵਿੱਚ ਖਾਸ ਕਰਕੇ ਔਰਤਾਂ ਨੂੰ ਮੈਂ ਮਿਲਣ ਆਈ ਆ। ਉਹਨਾਂ ਦੀ ਹੈਲਥ ਚੈੱਕਅਪ ਕਿਸ ਤਰ੍ਹਾਂ ਚੱਲ ਰਿਹਾ, ਜੇਲ੍ਹ ਦੇ ਅੰਦਰ ਕਿਸ ਤਰ੍ਹਾਂ ਦਾ ਉਹਨਾਂ ਦਾ ਬੌਧਿਕ ਵਿਕਾਸ ਬਾਰੇ ਸੋਚਿਆ ਜਾ ਰਿਹਾ ਜਾਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਜ਼ੁਲਮ ਦੀ ਦੁਨੀਆ ਤੋਂ ਇੱਕ ਪਾਸੇ ਸੋਚ ਵੱਲ ਲੈ ਕੇ ਜਾ ਸਕਦੇ ਹਾਂ, ਉਹ ਸਾਰਾ ਕੁਝ ਅਸੀਂ ਅੱਜ ਇਸ ਜੇਲ੍ਹ ਤੋਂ ਸ਼ੁਰੂ ਕਰਾਂਗੇ, ਫਰੀਦਕੋਟ ਦੀ ਜੇਲ੍ਹ ਤੋਂ, ਤੇ ਬਾਕੀ ਜੇਲ੍ਹਾਂ 'ਚ ਵੀ ਜਾਵਾਂਗੇ। ਬਾਕੀ ਇੱਕ ਬੜਾ ਇੰਪੋਰਟੈਂਟ ਮੁੱਦਾ ਹੁੰਦਾ ਹੈ ਕਿ ਜੇਲ੍ਹ ਦੇ ਵਿੱਚ ਸਾਡੀਆਂ ਔਰਤਾਂ ਦੇ ਨਾਲ ਕਈ ਵਾਰੀ ਬੱਚੇ ਵੀ ਹੁੰਦੇ ਆ। ਸੋ ਉਹਨਾਂ ਬੱਚਿਆਂ ਦੇ ਅੱਗੋਂ ਪੜ੍ਹਾਈ ਦੇ ਕੀ ਪ੍ਰਬੰਧ ਨੇ, ਉਹਨਾਂ ਬੱਚਿਆਂ ਨੂੰ ਕੀ ਸਾਡੇ ਡਿਪਾਰਟਮੈਂਟ ਨੇ ਸਪਲੀਮੈਂਟਰੀ ਨਿਊਟ੍ਰੀਸ਼ਨ ਨਾਲ ਜੋੜਿਆ, ਕਿ ਉਹਨਾਂ ਨੂੰ ਬਣਦੀ ਨਿਊਟ੍ਰੀਸ਼ਨ ਅੰਦਰ ਮਿਲਦੀ ਹੈ, ਉਹ ਸਾਰਾ ਕੁਝ ਉਹਨਾਂ ਬੱਚਿਆਂ ਦੇ ਬਾਰੇ ਵੀ ਅੱਜ ਦੇਖਿਆ ਜਾਏਗਾ। ਸੋ ਮੇਰਾ ਇੱਥੇ ਆਉਣ ਦਾ ਮੰਤਵ ਇਹ ਹੈ ਕਿ ਜਿਹੜੇ ਲੋਕ ਕ੍ਰਾਈਮ ਦੀ ਦੁਨੀਆ 'ਚ ਚਲੇ ਗਏ ਕਿਸੇ ਤਰੀਕੇ ਤੇ ਉਸ ਤੋਂ ਬਾਅਦ ਜੇਲ੍ਹਾਂ 'ਚ ਕੈਦ ਨੇ, ਉਹਨਾਂ ਨੂੰ ਅਸੀਂ ਸਮਾਜ ਦੀ ਮੁੱਖ ਧਾਰਾ ਦੇ ਨਾਲ ਕਿਵੇਂ ਜੋੜਨਾ ਹੈ, ਕਿਵੇਂ ਉਹਨਾਂ ਨੂੰ ਕਿਸੇ ਸਕਿੱਲ ਡਿਵੈਲਪਮੈਂਟ ਦੇ ਜ਼ਰੀਏ, ਕਿਵੇਂ ਉਹਨਾਂ ਨੂੰ ਪੜ੍ਹਾਈ ਦੇ ਜ਼ਰੀਏ ਉਹਨਾਂ ਦੀ ਸੋਚ ਕਿਵੇਂ ਬਦਲ ਸਕਦੇ ਹਾਂ, ਉਹ ਇੱਕ ਵਿਸ਼ੇਸ਼ ਪੈਗਾਮ ਜਿਹੜਾ ਅੱਜ ਇਸ ਧਰਤੀ ਤੋਂ ਜਾਏਗਾ।
ਮੈਡਮ, ਇੱਕ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਕਿ ਜਿਹੜੇ ਅੰਦਰ ਜੇਲ੍ਹ 'ਚ ਬੰਦ ਕੈਦੀ ਨੇ, ਉਹਨਾਂ ਨੂੰ ਪੜ੍ਹਾਉਣ ਲਈ ਸਪੈਸ਼ਲ ਜਿਹੜੇ ਟੀਚਰ ਜਿਹੜੇ ਭਰਤੀ ਕੀਤੇ ਜਾਣਗੇ, ਉਸ ਨੂੰ ਕਿਸ ਤਰ੍ਹਾਂ ਦੇ?
ਦੇਖੋ ਜੀ, ਮੇਰੀ ਪਹਿਲਾਂ ਵੀ ਅਸੀਂ ਅੰਦਰ ਇਹੀ ਡਿਸਕਸ ਕਰਕੇ ਹਟੇ ਹਾਂ ਔਰ ਮੈਨੂੰ ਜੋ ਇੱਥੋਂ ਪਤਾ ਲੱਗਿਆ, ਸੁਪਰਡੈਂਟ ਸਾਹਿਬ ਨੇ ਵੀ ਦੱਸਿਆ ਕਿ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਬੀਏ ਵੀ ਕਰਵਾਈ ਹੈ, ਐਮਏ ਵੀ ਕਰਵਾ ਰਹੇ ਆ ਔਰ ਪਹਿਲਾਂ ਵੀ ਜਿਹੜਾ ਐਜੂਕੇਸ਼ਨ ਦਾ ਸਿਸਟਮ ਬੰਦ ਨਹੀਂ ਹੋਇਆ। ਜੋ ਬੱਚੇ ਪੜ੍ਹਨਾ ਚਾਹੁੰਦੇ ਆ ਜਾਂ ਜਿਹੜੇ ਇੱਛੁਕ ਸੀ, ਕਿਤੇ ਵਿੱਚ ਵਿਚਾਲੇ ਛੁੱਟ ਗਏ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ। ਬਾਕੀ ਜਿੱਥੇ ਕਿਤੇ ਸਾਨੂੰ ਲੱਗਦਾ ਕਿ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਟੀਚਰਾਂ ਦੀ ਭਰਤੀ ਦੀ ਲੋੜ ਹੈ, ਤਾਂ ਉੱਥੇ ਵੀ ਪੰਜਾਬ ਸਰਕਾਰ ਪਿੱਛੇ ਨਹੀਂ ਹਟੇਗੀ। ਇਹਨਾਂ ਨੂੰ ਅਸੀਂ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੇ ਲਈ ਹਰ ਹੀਲੇ ਅਪਣਾਵਾਂਗੇ, ਸਕਿੱਲ ਡਿਵੈਲਪਮੈਂਟ ਵੱਲ ਵੀ ਲੈ ਕੇ ਜਾਵਾਂਗੇ। ਉਹਨਾਂ ਨੂੰ ਬਾਹਰ ਆ ਕੇ, ਜੇਲ੍ਹ ਤੋਂ ਬਾਹਰ ਆ ਕੇ ਸਮਾਜ ਕਿਸ ਨਿਗਾਹ ਨਾਲ ਦੇਖਦਾ, ਉਹਨਾਂ ਦੀ ਸਮਾਜ ਦੇ ਵਿੱਚ ਕਿਸ ਤਰ੍ਹਾਂ ਅਸੀਂ ਹੋਂਦ ਬਣਾਉਣੀ ਹੈ, ਇਹ ਵੀ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ।
ਮੈਡਮ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਮਹਿਲਾਵਾਂ ਦੇ ਨਾਲ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਦੇ ਬੱਚੇ ਜੇ ਹਾਲਾਂਕਿ ਉਹ ਬਿਨਾਂ ਸਜ਼ਾ ਤੋਂ ਹੀ ਹਿਸਾਬ ਦੀ ਜੇ ਕਹੀਏ ਤਾਂ ਜੇਲ੍ਹ ਕਰਦੇ, ਕਿ ਉਹਨਾਂ ਨੂੰ ਅਲੱਗ ਮਾਹੌਲ ਦੇਣ ਲਈ ਪੰਜਾਬ ਸਰਕਾਰ ਕੋਈ ਉਪਰਾਲਾ ਕਰ ਸਕਦੀ ਹੈ? ਕਿਉਂਕਿ ਅ, ਇੱਥੇ ਜੇ ਗੱਲ ਕਰੀਏ, ਹੈ ਤਾਂ ਜੇਲ੍ਹ ਹੀ ਜੀ, ਭਾਵੇਂ ਆਪਾਂ ਜਿੰਨਾ ਮਰਜ਼ੀ ਉਹਨਾਂ ਨੂੰ ਵਧੀਆ ਮਾਹੌਲ ਦੇ ਦਈਏ।
ਬਿਲਕੁਲ ਜੀ, ਹੈ ਤਾਂ ਜੇਲ੍ਹ ਹੀ, ਪਰ ਅਸੀਂ ਆਪਣੇ ਵੱਲੋਂ, ਕਿਉਂਕਿ ਮੇਰਾ ਡਿਪਾਰਟਮੈਂਟ ਹੈ ਇਹ, ਅੱਜ ਅਸੀਂ ਇੱਕ ਵਿਸ਼ੇਸ਼ ਸ਼ੁਰੂਆਤ ਕਰਨ ਜਾ ਰਹੇ ਹਾਂ। ਇੱਕ ਤਾਂ ਅਸੀਂ ਜਿਹੜੇ ਬੱਚੇ ਛੋਟੇ ਆ, ਛੇ ਸਾਲ ਤੋਂ ਛੋਟੇ ਕੋਈ ਬੱਚੇ ਜੇਲ੍ਹਾਂ 'ਚ ਹੈ, ਉਹਨਾਂ ਨੂੰ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਨਾਲ ਜੋੜਾਂਗੇ। ਜਿਹੜੇ ਆਂਗਣਵਾੜੀ ਸੈਂਟਰਾਂ ਤੋਂ ਅਸੀਂ ਖਾਣਾ ਦਿੰਨੇ ਆ ਬੱਚਿਆਂ ਨੂੰ, ਉਹਨਾਂ ਦੀ ਨਿਊਟ੍ਰੀਸ਼ਨ ਵਧਾਉਣ ਦੇ ਲਈ, ਇੱਕ ਤਾਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦੀ ਐਜੂਕੇਸ਼ਨ ਨਾਲ, ਕਿਉਂਕਿ ਬੱਚੇ ਵੀ ਬੱਚਿਆਂ ਨੂੰ ਸਕੂਲਾਂ 'ਚ ਭੇਜਿਆ ਜਾਂਦਾ ਔਰ ਇਹ ਜ਼ਰੂਰੀ ਬਣਾਇਆ ਜਾਵੇਗਾ ਕਿ ਬੱਚੇ ਜਿਹੜੇ ਆ ਉਹ ਕੋਈ ਮਾਪਿਓ ਦੀ ਜਿਹੜੀ ਸਜ਼ਾ ਹੈ ਉਹਨਾਂ ਨੂੰ ਨਾ ਭੁਗਤਣੀ ਪਵੇ। ਅਹ ਇਹ ਠੀਕ ਹੈ ਕਿ ਪੇਰੈਂਟਸ ਦੇ ਨਾਲ, ਮਾਂ ਦੇ ਨਾਲ ਅਟੈਚਮੈਂਟ ਉਹਨੂੰ ਆਪਾਂ ਖਤਮ ਨਹੀਂ ਕਰ ਸਕਦੇ, ਉਹਨੂੰ ਨਾਲ ਰੱਖਣਾ ਪੈਣਾ, ਪਰ ਉਹਦੀ ਪੜ੍ਹਾਈ ਵੱਲ ਤੇ ਉਹਦੇ ਬੌਧਿਕ ਵਿਕਾਸ ਵੱਲ ਅਸੀਂ ਵਿਸ਼ੇਸ਼ ਧਿਆਨ ਦੇਵਾਂਗੇ।
ਕੁਝ ਕਲੇਵੇ ਵਗੈਰਾ ਬਣਾਇਆ ਜਾ ਸਕਦਾ ਉਹਨਾਂ ਨੂੰ?
ਬਿਲਕੁਲ ਜੀ, ਇਹ ਵੀ ਕੰਡੀਸ਼ਨ ਆਪਾਂ ਰੱਖ ਸਕਦੇ ਹਾਂ ਕਿ ਸਰਕਾਰੀ ਆਪਾਂ ਕ੍ਰੈਚਸ ਜੇਲ੍ਹਾਂ ਦੇ ਵਿੱਚ ਸ਼ੁਰੂ ਕਰੀਏ। ਇਹ ਨਵਾਂ ਆਈਡੀਆ ਅਸੀਂ ਲੈ ਕੇ ਚੱਲਾਂਗੇ ਔਰ ਫਰੀਦਕੋਟ ਤੋਂ ਖਾਸ ਕਰਕੇ ਸ਼ੁਰੂਆਤ ਕਰਾਂਗੇ।
ਮੈਡਮ, ਤੁਸੀਂ ਅਧਿਕਾਰੀਆਂ ਨਾਲ ਵੀ ਕੁਝ ਹੁਣ ਮਿੰਟ ਗੱਲਬਾਤ ਕੀਤੀ ਹੈ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜ਼ਿਆਦਾਤਰ ਲੱਗ ਰਹੀਆਂ ਔਰਤਾਂ ਦੀਆਂ ਅੰਦਰਲੀਆਂ?
ਅ- ਅੰਦਰਲੀਆਂ ਸਮੱਸਿਆਵਾਂ ਵੈਸੇ ਤਾਂ ਮੈਂ ਜਾ ਕੇ ਮਿਲਾਂਗੀ, ਪਰ ਗੱਲ ਇਹ ਹੈ ਵੀ ਜਦੋਂ ਔਰਤ ਜਿਹੜੀ ਹੁੰਦੀ ਹੈ, ਉਹਦਾ ਮੈਂਟਲ ਲੈਵਲ ਤੇ ਆਦਮੀ ਦਾ ਬਹੁਤ ਫਰਕ ਹੁੰਦਾ ਹੈ। ਇੱਕ ਸੈਂਸਿਟਿਵ ਔਰਤ ਹੁੰਦੀ ਹੈ, ਸਬਮਿਸਿਵ ਹੁੰਦੀ ਹੈ ਔਰ ਕਿਤੇ ਕ੍ਰਾਈਮ ਦੀ ਦੁਨੀਆ 'ਚ ਜਦੋਂ ਆ ਜਾਂਦੀ ਹੈ ਤਾਂ ਬਹੁਤ ਔਖਾ ਹੁੰਦਾ ਹੈ ਉਸ ਨੂੰ ਇਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰਨਾ। ਸੋ ਬੇਸਿਕਲੀ ਅਸੀਂ ਇਸੇ ਗੱਲ ਤੇ ਜ਼ੋਰ ਦੇਵਾਂਗੇ ਕਿ ਤਣਾਅ ਤੋਂ ਮੁਕਤ ਕੀਤਾ ਜਾਵੇ ਉਹਨਾਂ ਨੂੰ। ਜੇਲ੍ਹ ਜਿਹੜੀ ਉਹ ਜੇਲ੍ਹ ਨਾ ਲੱਗੇ, ਉਹਦੇ ਵਿੱਚ ਉਹ ਆਪਣੀ ਜ਼ਿੰਦਗੀ ਦੀ ਝਲਕ ਦੇਖਣ। ਇਸ ਲਈ ਉਹਨਾਂ ਨੂੰ ਖਾਸ ਤੌਰ ਤੇ ਸਕਿੱਲ ਡਿਵੈਲਪਮੈਂਟ ਵੱਲ ਓਰੀਐਂਟ ਕਰਾਂਗੇ।